ਜਿਹੜਾ ਤਿਉਹਾਰ ਆ ਜੀ, ਤੀਆਂ ਦਾ ਤਿਉਹਾਰ। ਸੋ ਭੈਣਾਂ ਅੱਜ ਸਾਰੀਆਂ ਤਿਆਰ ਹੋ ਕੇ ਆਈਆਂ ਜੀ ਔਰ ਤੀਆਂ ਦਾ ਤਿਉਹਾਰ ਮਨਾਉਣ ਦੇ ਲਈ। ਇੱਧਰ ਸਾਡੇ ਮਾਤਾ ਜੀ ਹੁਣੀ ਬੈਠੇ ਨੇ, ਜਿਹੜੇ ਪੁਰਾਣੀਆਂ ਬੋਲੀਆਂ ਪਾਉਂਦੇ ਨੇ, ਤੇ ਇੱਧਰ ਸਾਰੀਆਂ ਭੈਣਾਂ। ਸੋ ਭੈਣਾਂ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਜੀ। ਸੋ ਬਹੁਤ ਵਧੀਆ, ਭੈਣਾਂ ਸਾਰੀਆਂ ਸੋਹਣੀਆਂ ਲੱਗਦੀਆਂ ਜੀ, ਸਾਡੀਆਂ ਬੱਚੀਆਂ, ਇੱਧਰ ਸਾਡੀਆਂ ਮਾਤਾਵਾਂ ਖੜ੍ਹੀਆਂ ਵਾ। ਸੋ ਅੱਜ ਬਹੁਤ ਵਧੀਆ ਜਿਹੜਾ ਤੀਆਂ ਦਾ ਤਿਉਹਾਰ, ਜੋ ਸਾਡੇ ਪੰਜਾਬ ਦਾ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਾਰੇ ਜਿੰਨੇ ਵੀ ਅੱਜ ਪਹੁੰਚੇ ਹੋਏ ਨੇ ਸਾਡੀਆਂ ਭੈਣਾਂ। ਸੋ ਭੈਣਾਂ, ਤੁਸੀਂ ਕਿੱਥੋਂ ਕਿੱਥੋਂ ਆਏ ਜੀ ਸਾਰੇ ਜਣੇ? ਠੀਕ ਆ ਜੀ, ਸੋ ਸਾਰੇ ਇੱਥੋਂ ਲੋਕਲ ਹੀ ਹੈ ਜੀ, ਜਗਰਾਉਂ ਪ੍ਰਤਾਪ ਨਗਰ ਮੁਹੱਲਾ ਵਾਰਡ ਨੰਬਰ 12 ਦੇ। ਸੋ ਜਿੰਨੇ ਮੇਰੀਆਂ ਭੈਣਾਂ ਅੱਜ, ਤੁਸੀਂ ਕੀ ਕਰਨ ਆਏ ਜੀ ਇੱਥੇ ਅੱਜ ਸਾਰੇ ਜਣੇ? ਠੀਕ ਆ ਜੀ, ਸੋ ਸਾਉਣ ਦਾ ਜਿਹੜਾ ਤੀਆਂ ਦਾ ਤਿਉਹਾਰ, ਸੋ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਰੱਖੜੀ ਦਾ ਤਿਉਹਾਰ ਸੀ, ਜੋ ਸਭ ਤੋਂ ਪਵਿੱਤਰ ਤਿਉਹਾਰ ਆ, ਭੈਣਾਂ ਤੇ ਭਰਾਵਾਂ ਦਾ ਜਿਹੜਾ ਪਿਆਰ ਹੈ ਔਰ ਉਹਨੂੰ ਬਣਾਇਆ। ਸੋ ਅੱਜ ਉਸੇ ਤਰ੍ਹਾਂ ਹੀ ਜਿਵੇਂ ਸਾਉਣ ਦਾ ਮਹੀਨਾ ਚੱਲ ਰਿਹਾ, ਸੋ ਸਾਰੀਆਂ ਭੈਣਾਂ ਅੱਜ ਰਲ ਮਿਲ ਕੇ ਇੱਥੇ ਆਪਣਾ ਪੰਜਾਬੀ ਬੋਲੀਆਂ ਦੇ ਨਾਲ ਤੀਆਂ ਦਾ ਤਿਉਹਾਰ ਜਿਹੜਾ ਪੁਰਾਤਨ ਸਮੇਂ ਤੋਂ ਚੱਲਦਾ ਆਇਆ, ਉਹ ਮਨਾਉਣ ਲਈ ਆਏ ਸਾਡੇ ਮਾਤਾ ਜੀ। ਸੋ ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਰੌਣਕਾਂ ਲਾਉਣ ਆਏ ਆਂ।
ਵਾਹ ਜੀ ਵਾਹ, ਸੋ ਸਾਰੇ ਰੌਣਕਾਂ ਲਾਉਣ ਆਏ ਆ। ਹਾਂਜੀ ਬੱਚੋ, ਤੁਸੀਂ?
ਬੋਲੋ ਤਾਂ ਕਿ ਅਸੀਂ ਵੀ ਰੌਣਕਾਂ ਲਾਉਣ ਆਏ ਸਾਰੇ।
ਵਾਹ ਜੀ ਵਾਹ। ਸੋ ਹਾਂਜੀ, ਤੁਸੀਂ ਇਹ ਜਿਹੜਾ ਚੈਨਲ DHALIWAL MUSIC channel ਦੇਖ ਰਹੇ ਹੋ ਜੀ, ਸੋ ਇਹਦੇ ਰਾਹੀਂ ਜਿਹੜਾ ਇਹ ਸਾਰਾ ਪ੍ਰੋਗਰਾਮ ਆਪਾਂ ਕੈਪਚਰ ਕਰ ਰਹੇ ਹਾਂ। ਸੋ ਕੱਲ੍ਹ ਨੂੰ ਤੁਹਾਨੂੰ ਇਸੇ ਚੈਨਲ ਤੇ ਆਪਾਂ ਇਹ ਜਿਹੜਾ ਪ੍ਰੋਗਰਾਮ ਹੈ ਸਾਰਾ ਦਿਖਾਵਾਂਗੇ ਜੀ। ਸੋ ਹੁਣ ਭੈਣਾਂ ਨੇ ਅਲੱਗ-ਅਲੱਗ ਤਰੀਕੇ ਦੇ ਨਾਲ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੀਆਂ ਹੋਈਆਂ ਬੋਲੀਆਂ, ਪੰਜਾਬੀ ਲੋਕ ਨਾਚ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ, ਸੋ ਉਹ ਬੋਲੀਆਂ ਪਾਉਣੀਆਂ ਸਾਰਿਆਂ ਨੇ। ਸੋ ਆਪਾਂ ਸਾਰਿਆਂ ਦੀਆਂ ਬੋਲੀਆਂ ਜਿਹੜੀਆਂ ਰਿਕਾਰਡ ਕਰਾਂਗੇ ਇਸ ਚੈਨਲ ਦੇ ਵਿੱਚ। ਸੋ ਸਾਰਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਨੱਚਣਾ, ਟੱਪਣਾ, ਹੱਸਣਾ ਜੀ। ਸੋ ਰੌਣਕਾਂ ਲਾਉਣੀਆਂ ਸਾਰਿਆਂ ਨੇ। ਸੋ ਹੁਣ ਕਰੋ ਸ਼ੁਰੂ ਜੀ ਤੁਸੀਂ। ਸੋ ਇੱਧਰ ਪੀਂਘ ਵੀ ਲੱਗੀ ਹੋਈ ਹੈ ਜੀ, ਜੋ ਬਹੁਤ ਵਧੀਆ ਮਾਹੌਲ ਬਣਾਇਆ। ਇੱਧਰ ਪਿੱਛੇ ਫੁਲਕਾਰੀਆਂ ਦੇ ਨਾਲ ਜਿਹੜਾ ਮਾਹੌਲ ਹੈ ਸਜਾਇਆ ਹੋਇਆ। ਸੋ ਇੱਧਰ ਹੋਰ ਵੀ ਸਾਡੇ ਮਾਤਾ ਜੀ, ਇੱਧਰ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਆਈਆਂ ਹੋਈਆਂ ਨੇ। ਸੋ ਤਾੜੀ ਮਾਰ ਦਿਓ ਇੱਕ ਵਾਰੀ ਜੀ ਪਹਿਲਾਂ। ਲਓ ਜੀ, ਕਰੋ ਸ਼ੁਰੂ ਜੀ ਬੋਲੀਆਂ।
ਮੈਂ ਗਈ ਸੀ ਮੇਲੇ ਚਿੱਟੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ ਚਿੱਟੂ ਮਗਰੇ ਮਗਰੇ ਆ ਗਿਆ।
ਵਾਹ ਜੀ ਵਾਹ।
ਮੈਂ ਖਾਧੀਆਂ ਖਿੱਲਾਂ ਚਿੱਟੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖਿੱਲਾਂ ਚਿੱਟੂ ਗੋਲ ਗੱਪੇ ਖਾ, ਫੇਰ ਕੀ ਹੋਇਆ? ਅੜ ਗਿਆ ਨੀ ਗੋਲ ਗੱਪਾ ਦੇ ਸੰਗ ਵਿੱਚ।
ਵਾਹ ਜੀ ਵਾਹ। ਹਾਂਜੀ, ਹਾਂਜੀ, ਚਲੋ।
ਇੱਧਰ ਇਕੱਠਾ, ਉੱਧਰ ਇਕੱਠਾ, ਵਿਚਾਰਾ ਇਕੱਠਾ ਚੋ ਪਿਆ। ਇੱਧਰ ਇਕੱਠਾ, ਉੱਧਰ ਇਕੱਠਾ, ਵਿਚਾਰਾ ਇਕੱਠਾ ਚੋ ਪਿਆ। ਸੱਸ ਗਈ ਬਾਜ਼ਾਰ ਸਹੁਰਾ ਰੋ ਪਿਆ।
ਮਾਤਾ, ਮਾੜੀ ਪਿੱਛੇ ਨੂੰ ਕਰ ਲਓ ਕੁਰਸੀ, ਥੋੜ੍ਹੀ ਕੁਰਸੀ ਪਿੱਛੇ ਨੂੰ ਕਰ ਦਿਓ।
ਸੱਸ ਮੇਰੀ ਬੜੀ ਕੁਪੱਤੀ, ਪਾਉਣ ਨਾ ਦੇਵੇ ਸੱਸ। ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆਂ ਰਾਜੀ ਰਹਿ ਜਾ ਗੁੱਸੇ ਤੇਰੀ ਮਾਖਣ ਖਾਣੀ ਆ, ਮੁੰਡਿਆ।
ਵਾਹ ਜੀ ਵਾਹ।
ਰਾਜੀ ਰਹਿ ਜਾ ਗੁੱਸੇ ਤੇਰੀ ਮਾਖਣ ਖਾਣੀ ਆ।
ਚਲੋ ਜੀ, ਹੋਰ। ਹਾਂਜੀ, ਹਾਂਜੀ। ਸੋ ਲਓ ਜੀ, ਹੁਣ ਸਾਡੀਆਂ ਮਾਤਾ ਜਿਹੜੀਆਂ ਆਈਆਂ ਹੋਈਆਂ ਨੇ, ਉਹ ਪਾਉਣਗੀਆਂ ਬੋਲੀਆਂ ਜੀ। ਸੋ ਵਾਰੀ ਵਾਰੀ ਸਾਰਿਆਂ ਨੇ ਇਸੇ ਤਰ੍ਹਾਂ ਹੀ ਰੌਣਕਾਂ ਲਾਉਣੀਆਂ ਆਪਾਂ, ਠੀਕ ਹੈ ਜੀ।
ਉਹਨਾਂ ਦੇ ਵੀਰੇ ਮੁੰਡਾ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ, ਜਿਹਦੇ ਲਿਖੀਆਂ ਕਿਤਾਬਾਂ।
ਚਲੋ ਜੀ, ਆ ਜਾਓ ਮਾਤਾ ਜੀ। ਨੰਨੂ, ਰੁਮਾਲ ਫੜਾ ਦੇ, ਰੁਮਾਲ ਫੜਾ ਦੇ।
ਬਹਿੰਦੇ, ਮੇਰਾ ਵੀਰਾ ਇੱਕ ਕੁੜੀਓ, ਜਿਹੜਾ ਦਸਵੇਂ ਗੁਰਾਂ ਦਾ, ਇੱਕ ਕੁੜੀਓ, ਜਿਹੜਾ ਦਸਵੇਂ ਗੁਰਾਂ ਦਾ, ਇੱਕ ਕੁੜੀਓ, ਜਿਹੜਾ ਦਸਵੇਂ
ਕਿਆ ਬਾਤ ਹੈ ਜੀ।
ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ।
ਇੱਧਰ ਖੜ੍ਹ ਜਾਓ ਜੀ, ਇੱਧਰ ਸਾਰੇ ਜਣੇ, ਵੀਡੀਓ ਆ ਜੂ ਸਾਰਿਆਂ ਦੀ। ਆ ਜਾਓ, ਆ ਜਾਓ ਮਾਤਾ, ਇੱਧਰ ਸਾਰੇ ਖੜੋ। ਚਲੋ ਜੀ, ਚਲੋ, ਚਲੋ।
ਮੈਨੂੰ ਤਾਂ ਕਹਿੰਦਾ ਬਾਹਰ ਨਹੀਂ ਜਾਣਾ, ਮੈਨੂੰ ਤਾਂ ਕਹਿੰਦਾ ਬਾਹਰ ਨਹੀਂ ਜਾਣਾ, ਆਪ ਬੇਗਾਨੀ ਤੱਕਦਾ ਨੀ ਪਤਲਾ ਜਿਹਾ ਮਾਹੀਆ, ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ, ਜਾਨ ਮੁੱਠੀ ਵਿੱਚ ਰੱਖਦਾ ਨੀ ਪਤਲਾ ਜਿਹਾ ਮਾਹੀਆ।
ਮੁੱਕੀ ਨੀ ਸੀ ਮਾਰਦਾ, ਧੱਫਾ ਨੀ ਸੀ ਮਾਰਦਾ।
ਮਾਰਦਾ ਪੰਜਾਲੀ ਵਾਲਾ ਮੁੱਠਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ, ਮੂਰਖਾ ਵੇ ਜੱਟਾ।
ਹੱਸ ਲਈ ਕੁੜੀਓ ਖੇਡ।
ਗਿੱਧਾ ਪਾਓ, ਗਿੱਧਾ ਜੀ।
ਗਿੱਧਾ ਪਾ ਕੇ ਨਾ ਖੇਡਣਾ ਰਹਿ ਜਾਊਗਾ,
ਨੀ ਕੋਈ ਬੂਝਾ ਜਿਹਾ ਕੂੜਾ ਲੈ ਜਾਊਗਾ।
ਵਗਦੀ ਰਵੀ ਦੇ ਵਿੱਚ ਸੁੱਟ
ਮਾਤਾ ਜੀ, ਇੱਧਰ ਆ ਜਾਓ।
ਵਗਦੀ ਰਵੀ ਦੇ ਵਿੱਚ ਸੁੱਟਦੀਆਂ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ।
ਵਗਦੀ ਰਵੀ ਦੇ ਵਿੱਚ ਲਿਖਣਾ ਈ ਮੋੜ ਬੇਈਮਾਨਾ, ਲਿਖਣਾ ਤਾਂ ਲਿਖਣਾ ਈ ਮੋੜ ਬੇਈਮਾਨਾ, ਲਿਖਣਾ ਤਾਂ ਲਿਖਣਾ ਈ ਮੋੜ ਬੇਈਮਾਨਾ।
ਵਗਦੀ ਰਵੀ ਦੇ ਵਿੱਚ ਸਿੱਟਦੀਆਂ ਮੇਖਾਂ, ਬਣ
ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ।
ਉਤਲੇ ਘੜੇ ਵਿੱਚ ਮੋਟਾ ਬਾਜਰਾ, ਹੇਠਲੇ ਘੜੇ ਵਿੱਚ ਰੂੰ। ਉਤਲੇ ਘੜੇ ਵਿੱਚ ਮੋਟਾ ਬਾਜਰਾ, ਹੇਠਲੇ ਘੜੇ ਵਿੱਚ ਰੂੰ। ਵੇ ਥੋੜ੍ਹੀ ਥੋੜ੍ਹੀ ਮੈਂ
ਖਾਂਦਾ ਮਾਤਾ ਝੂਲੇ, ਆਈ ਘਰ ਨੂੰ ਆ ਵੀਰਾ, ਭੈਣ ਫਿਰੇ ਕਮਲਾਈ ਘਰ ਨੂੰ ਆ ਵੀਰਾ, ਭੈਣ ਫਿਰੇ ਕਮਲਾਈ ਘਰ ਨੂੰ ਆ ਵੀਰਾ, ਭੈਣ ਫਿਰੇ ਕਮਲਾਈ ਘਰ ਨੂੰ ਆ ਵੀਰਾ, ਭੈਣ ਫਿਰੇ ਕਮਲਾਈ।
ਰਾਜੀ, ਇੱਧਰ ਆ ਜਾਓ। ਇੱਧਰ ਖੜ੍ਹ ਜਾਓ ਜੀ, ਇੱਧਰ ਨੂੰ ਖੜ੍ਹ ਜਾਓ। ਇੱਥੇ ਘੇਰਾ ਜਿਹਾ ਬਣਾ ਲਓ, ਉਰੇ ਆ ਜਾਓ ਜੀ।
ਭੈਣਾਂ ਨਾਲੋਂ ਭਾਈ ਦੇ ਮੁੱਖ ਮੋੜ ਗਏ, ਭੈਣਾਂ ਨਾਲੋਂ ਭਾਈ ਦੇ ਮੁੱਖ ਮੋੜ ਗਏ, ਭੈਣਾਂ ਨਾਲੋਂ ਭਾਈ ਦੇ ਮੁੱਖ ਮੋੜ ਗਏ। ਮਹੀਨਾ ਜੀ ਨੀ ਕਰਦਾ ਲੀੜੇ ਪਾਉਣ ਨੂੰ, ਮੁੰਡਾ ਪੀਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ, ਮੁੰਡਾ ਪੀਰੇ ਨੀ ਸੱਤ ਰੰਗੀਆਂ ਚੜ੍ਹਾਉਣ ਨੂੰ, ਮੁੰਡਾ ਪੀਰੇ ਨੀ। ਸਾਉਣ ਦਾ ਮਹੀਨਾ ਜੀ ਨੀ ਕਰਦਾ ਸਹੁਰੇ ਜਾਣ ਨੂੰ, ਮੁੰਡਾ ਪੀਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਪੀਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ।
ਵੀਰੇ ਫਿਰਦੇ ਦਾੜ੍ਹੀਆਂ ਵਾਲੇ, ਚੰਗੇ ਚੰਗੇ ਬਚਨ।
ਵਾਹ ਵੀ ਵਾਹ। ਵਾਹ ਵੀ ਵਾਹ।
ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ, ਨਾਲੇ ਵੱਡੇ ਭੈਣ ਜੀ, ਤੁਹਾਡਾ ਸਾਰੇ ਟੱਬਰ ਦਾ ਏ।
ਬੈਠਾ ਰੋਵੇ ਨੀ ਮਾਪਿਆਂ ਵਾਰੇ ਦਾ, ਕੌਣ ਚਾਦਰਾ ਧੋਵੇ ਨੀ ਮਾਪਿਆਂ ਵਾਰੇ ਦਾ, ਕੌਣ ਚਾਦਰਾ ਧੋਵੇ ਨੀ ਮਾਪਿਆਂ ਵਾਰੇ ਦਾ, ਕੌਣ ਚਾਦਰਾ ਧੋਵੇ ਨੀ ਮਾਪਿਆਂ ਵਾਰੇ ਦਾ।
ਮਾਪਿਆਂ ਵਾਰੇ ਦਾ, ਭਾਗੋ ਚਾਦਰਾ ਧੋਵੇ ਨੀ ਮਾਪਿਆਂ ਵਾਰੇ ਦਾ।
ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ
ਮੈਂ ਤਾਂ ਖੇਡੂ ਸੀ ਨੀ ਕਹਿੰਦੀ, ਮੈਨੂੰ ਕਹਿੰਦਾ ਟੱਕਰੀ ਵੇ ਜੇਠਾ ਸੂਰਮਿਆ।
ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ।
ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ। ਫੇਰ ਕਿਸੇ ਦਿਨ ਨਾ।
ਓ ਲਿਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਲਿਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਲਾ ਕੇ ਕਲਗੀ ਸੋਰਾ ਵੇ ਵਿੱਚ ਭਰਜਾਈਆਂ ਦੇ।
ਬੋਲ ਕਲੇਰੀ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੇਰੀ ਮੋਰਾ। ਵੇ ਲਿਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਲਿਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਦੇ ਮਾਂ ਰੰਗ ਗੁਲਾਬੀ ਵਿੱਚ ਭਰਜਾਈਆਂ ਦੇ।
ਲੱਗਿਆ ਜ਼ੋਰ ਸ਼ਰਾਬੀ ਵਿੱਚ ਭਰਜਾਈਆਂ ਦੇ, ਲੱਗਿਆ ਜ਼ੋਰ ਸ਼ਰਾਬੀ ਵਿੱਚ ਭਰਜਾਈਆਂ ਦੇ, ਲੱਗਿਆ ਜ਼ੋਰ ਸ਼ਰਾਬੀ।
ਕੋਠੇ ਚੜ੍ਹਦੀ ਸੀ ਨਿੱਤ ਸੂਟ ਪਾਉਂਦੀ ਸੀ।
ਆ ਜਾਓ, ਆ ਜਾਓ ਸਾਰੇ।
ਕੇ ਡੋਰੀਆ ਕਾਲਾ ਨੀ ਤੇਰੇ ਉੱਤੇ ਡੋਲ ਹੋ ਗਿਆ। ਮੁੰਡਾ ਬਿਜਲੀ ਮਹਿਕਮੇ ਵਾਲਾ ਨੀ ਤੇਰੇ ਉੱਤੇ ਡੋਲ ਹੋ ਗਿਆ। ਮੁੰਡਾ ਬਿਜਲੀ ਮਹਿਕਮੇ ਵਾਲਾ। ਨਿੱਕੀ ਹੁੰਦੀ ਮੈਂ ਰਹੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਜਾਣਾ ਨੀ ਕਹਿੰਦਾ ਕੌਡੀ, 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 ਕੌਡੀ ਕਹਿੰਦਾ, ਕੌਡੀ ਖੇਡਣ ਜਾਣਾ ਨੀ ਕਹਿੰਦਾ, ਕੌਡੀ ਖੇਡਣ ਜਾਣਾ ਨੀ ਕਹਿੰਦਾ, ਕੌਡੀ ਖੇਡਣ ਜਾਣਾ ਕਹਿੰਦਾ, ਕੌਡੀ, ਕੌਡੀ। ਡੱਬੀਆਂ ਡੱਬੀਆਂ ਨੀ ਕੌਡੀ ਖੇਡਦੇ ਨੂੰ ਨਜ਼ਰਾਂ ਲੱਗੀਆਂ ਨੀ, ਕੌਡੀ ਖੇਡਦੇ ਨੂੰ ਨਜ਼ਰਾਂ ਲੱਗੀਆਂ ਨੀ, ਕੌਡੀ ਖੇਡਦੇ ਨੂੰ ਚੱਕ ਲੈ। ਡੱਬੀਆਂ ਡੱਬੀਆਂ ਨੀ ਗਾਲੇ ਖੁੱਲ੍ਹੇ ਸਪੈਸ਼ਲਾਂ ਲੱਗੀਆਂ ਜੀ, ਗਾਲੇ ਖੁੱਲ੍ਹੇ ਸਪੈਸ਼ਲਾਂ ਲੱਗੀਆਂ ਜੀ।
ਜਦ ਮੈਂ ਹੋ ਗਈ ਸਮਝਣ ਜੋਗੀ, ਫੇਰ ਬਦਲ ਗਿਆ ਗਾਣਾ, ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ, ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ।
ਇੱਧਰ ਦੇਖ।
ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ।
ਕੋਲਾ ਕੋਲੀ ਵਿੱਚ ਮੁਗਲਾਂ ਦਾ ਗਾਣਾ, ਮੁਗਲ ਤਾਂ ਬੋਲਣ ਆਪਣੀ ਬੋਲੀ, ਮੈਂ ਨਿਆਣਾ
ਸੁੱਖੇ, ਕਰਾ ਦੀ ਸੈੱਟ ਮਾੜਾ ਜਿਹਾ। ਆ ਜਾਓ ਉਰੇ ਨੂੰ, ਉਰੇ ਆ ਜਾਓ ਸਾਰੇ ਜਣੇ, ਉਰੇ ਆ ਜਾਓ, ਉਰੇ ਇੱਥੇ। ਉੱਚੀ, ਉੱਚੀ।
ਜਾਨਵਰ ਤੂੰ ਸਾਰੀ ਨੱਚਦੀ ਮੇਕੋ ਤੇ, ਜਾਨਵਰ ਤੂੰ ਸਾਰੀ ਨੱਚਦੀ ਮੇਕੋ ਤੇ, ਜਾਨਵਰ ਤੂੰ ਸਾਰੀ ਨੱਚਦੀ ਮੇਕੋ ਤੇ। ਉਹ ਨੰਦ ਪਰ ਚੱਲੀ ਦੋਨੇ ਭੈਣਾਂ ਆਈਆਂ ਸਕੂਲੋਂ ਪੜ੍ਹ ਕੇ, ਫੱਟੀ ਬਸਤਾ ਰੱਖਿਆ ਮੇਜ਼ ਤੇ, ਬੈਗ ਪਲੰਗ ਤੇ ਚੜ੍ਹ ਕੇ, ਮੇਮਾਂ ਵਾਲਾ ਪਾਊਡਰ ਮਲਿਆ, ਮੂਹਰੇ ਸੀਸਾ ਧਰ ਕੇ, ਤੂੰ ਵੀ ਜਮਲੇ ਦੀ ਤੋੜ ਦੇ ਪੱਤ ਕਰਕੇ, ਤੂੰ ਵੀ ਜਮਲੇ ਦੀ ਤੋੜ ਦੇ ਪੱਤ ਕਰਕੇ, ਤੂੰ ਵੀ ਜਮਲੇ ਦੀ ਤੋੜ ਦੇ ਪੱਤ ਕਰਕੇ, ਤੂੰ ਵੀ ਜਮਲੇ ਦੀ। ਉਹ ਨੰਦ ਪਰ ਦੋਨੇ ਭੈਣਾਂ ਆਈਆਂ ਸਕੂਲੋਂ ਪੜ੍ਹ ਕੇ, ਫੱਟੀ ਬਸਤਾ ਰੱਖਿਆ ਮੇਜ਼ ਤੇ, ਬੈਗ ਪਲੰਗ ਤੇ ਚੜ੍ਹ ਕੇ, ਮੇਮਾਂ ਵਾਲਾ ਪਾਊਡਰ ਮਲਿਆ, ਮੂਹਰੇ ਸੀਸਾ ਧਰ ਕੇ, ਗੋਲੀ ਨੈਣਾਂ ਦੀ।
ਨਾ ਨਾ, ਚੱਲ।
ਮਾਰ ਮਗਰ ਕਰਕੇ, ਗੋਲੀ ਨੈਣਾਂ ਦੀ ਮਾਰ ਮਗਰ ਕਰਕੇ, ਗੋਲੀ ਨੈਣਾਂ ਦੀ ਮਾਰ ਮਗਰ ਕਰਕੇ, ਗੋਲੀ।
ਕੱਚੇ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਧੀਆਂ।
ਚੱਲ ਬਾਣੀ।
ਪਾਲੀਆਂ।
ਜਿਉਂਦੇ ਰਹਿਣ ਮਾਪੇ ਧੀਆਂ।
ਵਾਹ ਬਈ ਵਾਹ।
ਨੱਚ।
ਚੱਲ। ਹਾਂ, ਕੋਈ ਨਾ, ਕੋਈ ਨਾ, ਆ।
ਵਗਦੀ ਨਦੀ ਦੇ ਵਿੱਚ ਨੀਲ ਕਿਨੇ ਡੋਲਿਆ, ਇੱਕੋ ਮੇਰਾ ਵੀਰ, ਮੈਂ ਤਾਂ ਐਤਵਾਰ ਦੀ।
Hello, hello, hello. Hello, hello.
Hello, hello, hello.
Bharat ਕਾਲੇ ਆਇਆ ਨੀ ਅੰਬੀਆਂ ਚੂਪਣ ਨੂੰ, ਭਾਰਤ ਕਾਲੇ ਆਇਆ ਨੀ ਅੰਬੀਆਂ ਚੂਪਣ ਨੂੰ, ਭਾਰਤ ਕਾਲੇ।
Hello, hello.
ਸੋਹਰਾ ਜੀ ਤੋਂ ਅੱਖ ਬਚਾ ਕੇ ਹੋ ਗਈ ਮੇਕਅਪ ਬੱਲੀ, ਸੁਰਖੀ ਬਿੰਦੀ ਪਾਊਡਰ ਲਾ ਕੇ ਕਰ ਲੈ ਮੇਕਅਪ, ਟੇਢਾ ਨੀ ਪੜਦੀ ਫੈਸ਼ਨ ਨੇ, 70 ਸਾਲ ਦੀ ਬੇਬੇ ਨੀ ਪੜਦੀ ਫੈਸ਼ਨ ਨੇ, 70 ਸਾਲ ਦੀ ਬੇਬੇ ਨੀ ਪੜਦੀ ਫੈਸ਼ਨ ਨੇ, 70 ਸਾਲ ਦੀ ਬੇਬੇ ਨੀ ਪੜਦੀ ਫੈਸ਼ਨ ਨੇ।
ਸੋਨੀ ਵੀਰੇ, ਸੌਂਗ ਲਵਾ ਦਿਓ।
ਲਵਾਉਣੇ, ਲਵਾਉਣੇ, ਅੱਜ 2 ਮਿੰਟ ਬਸ, ਆਪਾਂ ਉਦੋਂ ਬਾਅਦ ਉਹ ਤੇ ਲਾ ਦਾਂਗੇ।
ਬੋਲੀ ਪਾਈਏ ਕਰੀਏ ਨਾ ਇੱਕਾ ਮਿੱਕਾ।
ਇੱਧਰ ਨੂੰ ਆਇਓ ਸਾਰੇ ਜਣੇ।
ਬੋਲੀ ਮਾਰੀਏ ਚੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਚੜੇ ਦੀ।
ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ।
ਇੱਧਰ ਖੜ੍ਹ ਜਾਓ ਜੀ, ਇੱਧਰ ਸਾਰੇ ਜਣੇ, ਵੀਡੀਓ ਆ ਜੂ ਸਾਰਿਆਂ ਦੀ। ਆ ਜਾਓ, ਆ ਜਾਓ ਮਾਤਾ, ਇੱਧਰ ਸਾਰੇ ਖੜੋ। ਚਲੋ ਜੀ, ਚਲੋ, ਚਲੋ।